ਅੱਜ ਦੀ ਵੀਡੀਓ 'ਚ ਤੁਹਾਨੂੰ ਅਠਾਨਵੇਂ ਹਜ਼ਾਰ ਦੀ ਤਾਂ swift ਗੱਡੀ ਮਿਲ ਜੂਗੀ ਤੇ ਛੇ ਲੱਖ ਦੀ ਆਪਾਂ ਕੋਠੀ ਵਰਗਾ ਘਰ ਲੈ ਕੇ ਪਹੁੰਚੇ ਹਾਂ ਜੀ। ਛੇ ਲੱਖ ਰੁਪਈਆ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ, ਤੁਹਾਨੂੰ ਹਰ ਇੱਕ ਚੀਜ਼ ਪਸੰਦ ਆਊਗੀ। ਪਹਿਲੇ ਤੁਸੀਂ ਲਾਈਕ ਕਰਕੇ ਰੱਖ ਦਿਓ ਜੀ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ। ਤੁਹਾਡੇ ਕੋਲੇ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਵੇਚਣ ਵਾਸਤੇ ਕੋਠੀ ਹੈ, ਘਰ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਆਪਾਂ swift ਲੈ ਕੇ ਪਹੁੰਚੇ ਹਾਂ ਜੀ, ਬਿਲਕੁਲ ਨਵੀਂ ਗੱਡੀ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ, ਤੇਈ ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ। ਪੱਟੀ ਮਾਲਕ ਦਾ ਏਰੀਆ, ਤਰਨ ਤਾਰਨ ਸਾਈਡ ਪੈ ਜਾਂਦਾ। ਸੱਤ ਲੱਖ ਵੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਇਹ swift ਗੱਡੀ ਤੁਸੀਂ ਦੇਖ ਰਹੇ ਹੋ ਜੀ, Swift Z X I top model, push button start ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਇੱਕ ਵਾਰੀ ਗੱਡੀ ਨੂੰ ਚੈੱਕ ਕਰੋ ਜੀ, ਗੱਡੀ ਦਾ ਰੰਗ ਚੈੱਕ ਕਰੋ, ਨਾ ਤਾਂ ਕੋਈ ਇੱਕ ਵੀ ਆਪਾਂ ਨੂੰ ਝਰੀਟ ਮਿਲਣੀ ਹੈ ਜੀ, ਨਾ ਕੋਈ ਲੱਗੀ ਵੱਜੀ ਆ। ਜੈਨੂਇਨ ਗੱਡੀ ਹੈ ਜੀ, ਜਿਵੇਂ ਕਿ ਆਪਾਂ ਸ਼ੋਰੂਮ ਚੋਂ ਕਢਵਾ ਕੇ ਲਿਆਉਂਦੇ ਆ ਉਵੇਂ ਦੀ ਕੰਡੀਸ਼ਨ ਆਪਾਂ ਨੂੰ ਮਿਲੂਗੀ। ਸੱਤ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਹੈ ਤੇ ਗੱਡੀ ਕੁੱਲ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਇਹ ਤੇ ਡਿਮਾਂਡ ਸੱਤ ਵੀਹ ਹੈ, ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਅੰਦਰੋਂ ਗੱਡੀ ਪੂਰੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ ਪਈ ਹੈ, ਹਰ ਇੱਕ ਚੀਜ਼ ਤੁਹਾਨੂੰ ਦੱਸ ਰਹੇ ਹਾਂ ਅਸੀਂ। ਬਾਕੀ ਅੰਦਰ ਦੀਆਂ ਫੋਟੋਆਂ, ਬਾਹਰ ਦੀਆਂ ਫੋਟੋਆਂ, ਹਰ ਇੱਕ ਚੀਜ਼ ਤੁਸੀਂ ਦੇਖ ਰਹੇ ਹੋ ਜੀ। ਅੰਦਰੋਂ ਆਪਾਂ ਨੂੰ ਮਿਲੂਗੀ ਸਟੀਅਰਿੰਗ ਤੇ ਕੰਟਰੋਲਸ ਮਿਲ ਜਾਣਗੇ ਜੀ। ਅੰਦਰੋਂ ਪੂਰੀ ਸੋਹਣੀ ਗੱਡੀ ਦੇਖਣ ਨੂੰ ਮਿਲੂਗੀ। ਸਟੀਅਰਿੰਗ ਤੇ ਕੰਟਰੋਲ ਤੁਸੀਂ ਚੈੱਕ ਕਰ ਹੀ ਲਏ, ਸਕਰੀਨ ਲੱਗੀ ਹੋਈ ਹੈ ਜੀ, ਬਾਕੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਹੀ ਰਹੇ ਹੋ। ਤੇਈ ਮਾਡਲ ਦੀ ਗੱਡੀ ਤੁਹਾਨੂੰ ਮਿਲੂਗੀ ਇਹ। ਨੰਬਰ ਸਕਰੀਨ ਤੇ ਹੈ ਜੀ ਬਾਈ ਦਾ, ਜਿਨ੍ਹਾਂ ਦੀ ਗੱਡੀ ਹੈ। ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਚੁਰਾਨਵੇਂ ਇੱਕ ਸੌ ਤਿਹੱਤਰ ਅਠੱਤੀ ਅੱਠ ਸੌ ਅੱਠ, ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈ ਕਰ ਸਕਦੇ ਹੋ ਜੀ। ਨੰਬਰ ਦੋ ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਹੋਰ swift ਗੱਡੀ ਲੈ ਕੇ ਪਹੁੰਚੇ ਹਾਂ ਜੀ। ਆਹ ਜਿਹੜੀ swift ਗੱਡੀ ਦੇਖ ਰਹੇ ਹੋ ਜੀ, ਐਲ ਐਕਸ ਆਈ ਇਹ ਤੇ ਸੀ ਐਨ ਜੀ ਇਹਨੂੰ ਲੱਗੀ ਹੋਈ ਹੈ ਜੀ ਗੱਡੀ ਨੂੰ ਤੇ ਦੋ ਹਜ਼ਾਰ ਦਸ ਮਾਡਲ ਮਾਲਕ ਨੇ ਦੱਸੀ ਹੈ ਜੀ। ਤੇ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਗੱਡੀ ਤੁਹਾਨੂੰ ਮਿਲੂਗੀ ਇਹ ਘਰੇ ਤੇ ਸੈਕਿੰਡ ਓਨਰ ਗੱਡੀ ਹੈ, ਪੱਚੀ ਤੋਂ ਉੱਤੇ ਮਾਲਕ ਨੇ ਦੱਸੀ ਹੈ ਵੀ ਗੱਡੀ ਐਵਰੇਜ ਦਿੰਦੀ ਹੈਗੀ ਤੇ ਬੈਕ ਸਾਈਡ ਕੈਮਰਾ ਲੱਗਿਆ ਹੋਇਆ ਜੀ, ਅੰਦਰ ਸਕਰੀਨ ਲੱਗੀ ਹੋਈ ਹੈ ਤੇ ਅਠਾਨਵੇਂ ਹਜ਼ਾਰ ਦੀ ਡਿਮਾਂਡ ਦੇ ਵਿੱਚ ਆਪਾਂ ਨੂੰ ਗੱਡੀ ਮਿਲ ਜੂਗੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਕੁੱਲ ਇੱਕ ਡਿਮਾਂਡ ਹੈ ਅਠਾਨਵੇਂ ਹਜ਼ਾਰ ਰੁਪਈਆ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਮੁਕਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾ ਕੋਈ ਕਮੀ ਪੇਸ਼ੀ ਹੈ ਇੰਜਣ ਗੇਅਰ 'ਚ, ਨਾ ਕੋਈ ਬਾਡੀ ਲਾਈਨ 'ਚ, ਨਾ ਕੋਈ ਅੰਦਰੋਂ ਨਾ ਕੋਈ ਬਾਹਰੋਂ ਜੀ। ਮਾੜੀ ਮੋਟੀ ਟਚਿੰਗ ਟੁਚਿੰਗ ਆਪਾਂ ਨੂੰ ਮਿਲ ਸਕਦੀ ਹੈ ਜੀ, ਟਚਿੰਗ ਦਾ ਮਾੜਾ ਮੋਟਾ ਰੰਗ ਦਾ ਕੰਮ ਵੀ ਹੋ ਸਕਦਾ। ਬਾਕੀ ਤੁਸੀਂ ਮਾਲਕ ਨੂੰ ਫੋਨ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ, ਜਿਨ੍ਹਾਂ ਦੀ ਗੱਡੀ ਹੈ, ਕਰੋ ਜੀ ਗੱਲਬਾਤ ਕੋਈ ਵੀ ਕਰਨੀ ਹੋਵੇ ਜੀ। ਗੱਲ ਕਰਾਂਗੇ ਜੀ ਆਪਾਂ ਮਕਾਨ ਦੀ, ਜਿਹੜਾ ਮਕਾਨ ਆਪਾਂ ਕੁੱਲ ਛੇ ਲੱਖ ਦਾ ਲੈ ਕੇ ਪਹੁੰਚੇ ਹਾਂ ਜੀ। ਛੇ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ ਮਾਲਕ ਨੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਛੇ ਲੱਖ ਦੇ ਵਿੱਚੋਂ ਵੀ ਰੇਟ ਕੀਤਾ ਜਾਊਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਚਾਰ ਬਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਜੀ। ਬਾਹਰੋਂ ਲੈ ਕੇ ਅੰਦਰ ਤੱਕ ਦੀ ਵੀਡੀਓ ਇਹਨਾਂ ਨੇ ਪੂਰੀ ਵਧੀਆ ਬਣਾ ਕੇ ਭੇਜੀ ਹੈ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਚਾਰ ਬਿਸਵੇ ਥਾਂ ਹੈ ਜੀ, ਛੇ ਲੱਖ ਰੁਪਏ ਡਿਮਾਂਡ ਹੈ। ਤੇ ਇਹਨਾਂ ਦਾ ਪਿੰਡ ਹੈ ਜੀ ਪਾਠੂਆਂ, ਜ਼ਿਲ੍ਹਾ ਸੰਗਰੂਰ ਹੈ ਜੀ, ਤਹਿਸੀਲ ਮੂਨਕ ਹੈ। ਤੇ ਬਹੁਤ ਵਧੀਆ ਘਰ ਹੈ ਜੀ, ਕੰਮ ਵੀ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ। ਬਾਹਰਲੀ ਸਾਈਡ ਇੱਕ ਪਾਸੇ ਆਪਾਂ ਨੂੰ ਸ਼ੈੱਡ ਵੀ ਪਾਏ ਹੋਏ ਮਿਲ ਜਾਣਗੇ ਜੀ, ਜੇ ਪਸ਼ੂ ਰੱਖਣੇ ਆ ਤਾਂ ਪਸ਼ੂ ਵੀ ਸਾਹਮਣੇ ਖੜੇ ਰਹਿਣਗੇ ਜੀ। ਤੇ ਇੱਕ ਪਾਸੇ ਘਰ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਜਾ ਕੇ ਦੇਖ ਸਕਦੇ ਹੋ। ਪਾਠੂਆ ਇਹਨਾਂ ਦਾ ਪਿੰਡ ਹੈਗਾ। ਛੇ ਲੱਖ ਰੁਪਈਆ ਡਿਮਾਂਡ ਹੈ ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਮੋਬਾਈਲ ਨੰਬਰ ਪਚੱਤਰ ਅੱਠ ਸੌ ਨੱਬੇ ਪਚਵੰਜਾ ਸੱਤ ਸੌ ਬਾਈ, ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ। ਵਧੀਆ ਵੀਡੀਓ ਤੁਹਾਨੂੰ ਆਪਾਂ ਦਿਖਾਈ ਦਿੱਤੀ ਜੀ। ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਸਾਰੀ ਕਿਵੇਂ ਦਾ ਲੱਗਿਆ ਜੀ ਘਰ, ਕਿਵੇਂ ਦੀ ਲੱਗੀ swift ਗੱਡੀ ਤੇ ਕਿਵੇਂ ਦੀ ਲੱਗੀ ਜਿਹੜੀ ਤੇਈ ਮਾਡਲ swift ਗੱਡੀ ਸੀਗੀ। ਸਾਰਾ ਕੁਝ ਤੁਸੀਂ ਦੇਖ ਹੀ ਲਿਓ, ਵੀਡੀਓ ਟੋਟਲ ਤੁਸੀਂ ਦੇਖ ਹੀ ਲਿਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਘਰ ਪਸੰਦ ਆਇਆ, ਗੱਡੀਆਂ ਪਸੰਦ ਆਈਆਂ ਸੀ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰ ਦਿਓ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਕੁ ਰੇਟ ਤੱਕ ਤੁਹਾਨੂੰ ਚਾਹੀਦਾ ਸੀ ਤੇ ਆਪਾਂ ਤੁਹਾਡੇ ਹਿਸਾਬ ਨਾਲ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚ ਜਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ 'ਚ ਆਪਾਂ ਐਡ ਲਾ ਦਾਂਗੇ ਜੀ ਤੁਹਾਡੀ ਵੀ। ਆਪਣਾ WhatsApp number ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਕਿਸੇ ਵੀ ਏਰੀਆ 'ਚ ਹੈ, ਕੁਛ ਵੀ ਹੈ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ, ਬਿਲਕੁਲ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਹੁਣ ਦੱਸੋ ਜੀ ਮੈਨੂੰ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।